ਆਪਣੀ ਲੋੜ ਆ, ਫਿਰ ਪੰਪ ਮਿੰਟ ਨਾਲ ਗੱਲ ਕਰ ਲਾਂਗੇ, ਕਿਹੜਾ ਪੰਜ ਪੰਜ ਕਹਾਣੀ ਆਏ ਮੁੰਡੇ ਨਾਲ।
ਕੋਈ ਗੱਲ ਨਹੀਂ ਜੀ, ਬਸ ਇੰਨੇ ਬਹੁਤ ਹੀ ਸਾਨੂੰ।
ਬਾਬਿਆਂ ਦੀ ਮਿਹਰ ਚਾਹੀਦੀ ਹੈ, ਸਿਰ ਤੇ ਹੱਥ ਉਹਨਾਂ ਦੇ ਸਭ ਕੁਝ
ਸਭ ਕੁਝ ਹੋ ਜਾਣਾ ਹੁੰਦਾ। ਕਿਉਂਕਿ ਇਹ ਕੰਮ ਕੱਲਿਆਂ ਦਾ ਨਹੀਂ, ਬੱਚਾ ਸਾਰੀ ਪਨੀਰੀ ਆਪਣੀ ਫੇਰ ਹੀ ਬਚੂ, ਨਸ਼ਾ ਰਹਿਤ ਮੁਕਤ ਹੋ ਜਾਣੀ ਹੈ।
ਮੈਂ ਤੜਕੇ ਬਾਈ ਬੋਲਿਆ ਸੀਗਾ, ਕੱਲ ਮੈਂ ਪਰਿਵਾਰ ਨੂੰ, ਮੈਂ ਗੱਗੇਵਾਲ ਨੂੰ ਕਿਹਾ ਬਾਈ ਮੈਂ ਮੁੰਡੇ ਸਾਹਿਬ ਦੀ ਘਾਟ, ਕੱਲ ਮੇਰੇ ਨਾਲ ਗਏ ਸੀ ਲੋਕ ਘੱਟੋ ਘੱਟ 50-60 ਗੁਰਸਿੱਖ ਮੰਨ ਲਓ ਲੈ ਕੇ ਸੁਖਮਨੀ ਸਾਹਿਬ ਦੇ ਨਿਤਨੇਮ ਦੇ।
ਬਹੁਤ ਵਧੀਆ ਹੋ ਗਿਆ, ਬਹੁਤ।
ਜਿਨ੍ਹਾਂ ਨੇ ਮੰਨ ਲਓ ਯੋਗਦਾਨ ਪਾਉਣਾ ਸੀ।
ਉਹ ਆਪਣਾ ਕਿਵੇਂ ਕੋਈ ਲੈ
ਬਠਿੰਡਾ ਦਾ ਪਿੰਡ ਦਿਉਣ, ਡੇਰਾ ਬਾਬਾ ਸਿੱਧ ਤਿਲਕਰਾ 'ਚ ਇੱਕ ਗਰਾਊਂਡ ਬਣਿਆ ਹੈ ਕਬੱਡੀ ਦਾ, ਤੇ ਜਿੱਥੇ ਪਨੀਰੀ ਤਿਆਰ ਕਰਨੀ ਆ। ਕਬੱਡੀ ਕੋਚ ਆ ਅਮਨਦੀਪ ਸਿੰਘ, ਨੌਜਵਾਨ ਬੜਾ ਵਧੀਆ ਉਪਰਾਲਾ ਕਰ ਰਿਹਾ ਤੇ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਤੇ ਇਹ ਬੱਚੇ ਆ ਜਿਹੜੇ, ਇਸ ਤੋਂ ਪਹਿਲਾਂ ਅਰਦਾਸ ਹੋਈ ਹੈ। ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੋਂ ਰਹਿਤ ਖੇਡਾਂ ਰਾਹੀਂ ਹੋ ਸਕਦੀ ਹੈ, ਸੋ ਇਹ ਉਪਰਾਲਾ ਜਿਹੜਾ ਸ਼ਲਾਘਾਯੋਗ ਆ ਅਮਨਦੀਪ ਦਾ। ਸੋ ਸਾਨੂੰ ਸਾਡੀ ਜਿਹੜੀ ਪਨੀਰੀ ਸਾਂਭਣੀ ਚਾਹੀਦੀ ਹੈ ਪਹਿਲਾਂ ਸਭ ਤੋਂ।
2 ਮਿੰਟ ਮਾੜਾ ਬੋਲ। ਬੱਚੋ, ਤੁਹਾਡੇ ਨਾਲ ਕੁਝ ਗੱਲਾਂ ਸਾਂਝੀਆਂ ਕਰਨੀਆਂ ਨੇ, ਉਹਨਾਂ ਨੂੰ ਤੁਸੀਂ ਅਣਸੁਣੀਆਂ ਨਾ ਕਰ ਲਿਓ, ਉਹਨਾਂ ਨੂੰ ਆਪਦੇ ਦਿਮਾਗ 'ਚ ਬਿਠਾ ਕੇ ਵਧੀਆ ਲਾਈਨ ਤੇ ਤੁਰਿਓ। ਇਸ ਨੂੰ ਕੋਈ ਕਿਸੇ ਪਾਸੇ ਤੁਰ ਪਿਓ, ਆਖਦੇ ਅਸੀਂ ਖੇਡਾਂ ਖੇਡਦੇ ਹਾਂ, ਨਸ਼ਿਆਂ ਤੋਂ ਮੁਕਤ ਹੁੰਦੇ ਹਾਂ, ਤੁਹਾਨੂੰ ਹਰੇਕ ਸ਼ਾਬਾਸ਼ ਦੇਊਗਾ, ਵਧੀਆ ਥਾਪੀ ਦੇਊਗਾ ਵੀ ਬਹੁਤ ਵਧੀਆ ਤੁਸੀਂ ਇਸ ਰਸਤੇ ਤੇ ਲੱਗੇ ਹੋ। ਸਾਨੂੰ ਇੰਨੀ ਖੁਸ਼ੀ ਹੋਈ ਅੱਜ ਵੀ ਜਿਹੜਾ ਤੁਸੀਂ ਇਹ ਮੁੱਢ ਬੰਨ੍ਹ ਰਹੇ ਹੋ, ਹੋ ਸਕਦਾ ਇਸ ਮੁੱਢ ਤੋਂ ਕੀ ਪਤਾ ਕਿੱਡਾ ਦਰਖਤ ਬਣ ਜਾਣਾ ਇੱਥੇ, ਕਿੰਨਿਆਂ ਕੁ ਨੇ ਮਗਰ ਆ ਕੇ ਟ੍ਰੇਨਿੰਗ ਲੈਣੀ ਹੈ ਤੁਹਾਨੂੰ ਦੇਖ ਕੇ। ਤੁਸੀਂ ਕੱਲ੍ਹ ਨੂੰ ਜਦੋਂ ਗਾਹਾਂ ਮੈਦਾਨਾਂ ਦੇ ਵਿੱਚ ਨਿੱਤਰੇ ਖੇਡਾਂ ਖੇਡਣ ਲੱਗੇ, ਤੁਹਾਨੂੰ ਦੇਖ ਕੇ ਹੋਰ ਵੀ ਲਾਗ ਲੱਗੂਗੀ ਵੀ ਆਪਾਂ ਵੀ ਇਸ ਲਾਈਨ ਦੇ ਉੱਤੇ ਤੁਰ ਗਏ, ਨਸ਼ਿਆਂ ਤੋਂ ਮੁਕਤ ਹੋਈਏ ਤੇ ਖੇਡਾਂ ਵੱਲ ਧਿਆਨ ਦੇਈਏ। ਨਸ਼ੇ ਐਡੀ ਬੁਰੀ ਲਾਹਨਤ ਹੈ ਸਮਾਜ ਦੇ ਵਿੱਚ, ਜਿਸ ਤੋਂ ਜੇ ਤੁਸੀਂ ਬਚ ਗਏ ਤਾਂ ਸਮਝ ਲਓ ਤੁਸੀਂ ਇੱਕ ਤਰ੍ਹਾਂ ਨਾਲ ਖੇਡਾਂ ਹੀ ਪ੍ਰਾਪਤ ਕਰ ਲਈਆਂ, ਸਾਰੀਆਂ ਖੇਡਾਂ ਖੇਡ ਲਈਆਂ, ਸਾਰਿਆਂ ਨਾਲੋਂ ਵਧੀਆ ਪਲੇਅਰ ਬਣ ਗਏ। ਇੱਕ ਜਿਹੜੀ ਜਗ੍ਹਾ ਤੇ ਤੁਸੀਂ ਅੱਜ ਆ ਕੇ ਇਹ ਬੇਨਤੀ ਅਰਦਾਸ ਕਰੀ ਆ, ਇਹ ਜਗ੍ਹਾ ਕੋਈ ਆਵਾਗੌਣ ਤਾਂ ਹੈ ਨਹੀਂ ਗੀ, ਇਸ ਨੂੰ ਮਤਲਬ ਪ੍ਰਮਾਣ ਦੀ ਲੋੜ ਨਹੀਂ ਪ੍ਰਤੱਖ ਨੂੰ। ਇਸ ਦੇ ਵਿੱਚ ਆਪਾਂ ਸਾਰੇ ਪਿੰਡ ਵਾਲੇ ਜਾਣਦੇ ਹਾਂ, ਸ਼ਕਤੀ ਵਾਲੀ ਜਗ੍ਹਾ। ਇੱਥੇ ਜੋ ਅੱਜ ਬਚਨ ਕਰਿਆ ਤੁਸੀਂ ਇਸ ਦੇ ਉੱਤੇ ਪੂਰਾ ਹੀ ਨਿਭਾਓਗੇ ਤੇ ਇਸ ਗੱਲ ਨੂੰ ਨਿਭਾਇਓ। ਸਾਡੀ ਬੇਨਤੀ ਵੀ ਹੈ ਤੁਹਾਡੇ ਕੋਲੇ ਵੀ ਅੱਜ ਇੱਥੇ ਬੈਠ ਕੇ ਇਹ ਅਰਦਾਸ ਕਰਕੇ ਕਿਤੇ ਆਵਾਗੌਣ ਨਾ ਕਰ ਦਿਓ। ਇਸ ਨੂੰ ਮਤਲਬ ਆਪਦੇ ਜਮਾਂ ਤਨ ਮਨ ਨਾਲ ਹੰਢਾ ਕੇ ਵੀ ਆਪਾਂ ਨਸ਼ਾ ਕਰਨਾ ਨਹੀਂਗਾ ਕੋਈ ਤੇ ਗੇਮਾਂ ਵੱਲ ਧਿਆਨ ਦੇਣਾ। ਉਸ ਤੋਂ ਬਾਅਦ ਜਿਵੇਂ ਜਿਵੇਂ ਤੁਸੀਂ ਵੱਡੇ ਹੋਵੋਗੇ, ਤੁਹਾਡਾ ਪੈਲੀ ਦੇ ਵਿੱਚ ਹਿੱਸਾ ਹੋਊ, ਘਰ ਦੇ ਵਿੱਚ ਹਿੱਸਾ ਹੋਊ, ਤੁਹਾਡਾ ਆਪਸ ਵਿੱਚ ਪਰਿਵਾਰ ਦੇ ਵਿੱਚ ਜੋ ਵੀ ਚੀਜ਼ ਹੋਊ, ਉਹਦੇ ਵਿੱਚ ਹਿੱਸਾ ਹੋਊ। ਇੱਕ ਖੇਡ ਦੇ ਨਾਲ ਖੇਡ ਕੇ ਆਪਦਾ ਸਰੀਰ ਬਣਾਇਆ, ਇੱਕ ਵਿੱਦਿਆ। ਤੁਸੀਂ ਖੇਡਾਂ ਦੇ ਨਾਲ ਨਾਲ ਵਿੱਦਿਆ ਨੂੰ ਵੀ ਨਾਲ ਰੱਖਣਾ, ਉਸ ਕੰਨੀਓਂ ਵੀ ਕਿਨਾਰਾ ਨਹੀਂ ਕਰਨਾ ਹੈਗਾ, ਵਿੱਦਿਆ ਨੂੰ ਵੀ ਪ੍ਰਾਪਤ ਕਰਨਾ। ਇਹ ਦੋ ਚੀਜ਼ਾਂ ਨੇ ਆਪਣੇ ਕੋਲ ਸਮਾਜ ਦੇ ਵਿੱਚ। ਗੱਲਾਂ ਬਹੁਤ ਵੱਡੀ ਆ ਇਹ, ਤੇ ਰੱਖਿਓ ਸਾਂਭ ਕੇ। ਜੇ ਤੁਸੀਂ ਵਿੱਦਿਆ ਪ੍ਰਾਪਤ ਕਰ ਲਓਗੇ, ਆਪਦੇ ਸਰੀਰ ਦੀ ਰਾਖੀ ਕਰਕੇ ਇਸ ਨੂੰ ਸਾਂਭ ਸੰਭਾਲ ਕਰ ਲਓਗੇ, ਗੇਮਾਂ ਦੇ ਵਿੱਚ ਲੱਗ ਜਾਓਗੇ, ਇਹਦੇ ਵਿੱਚੋਂ ਦੁਨੀਆ ਦਾ ਬੰਦਾ ਕੋਈ ਵੀ ਤੁਹਾਡੇ ਕੋਲੋਂ ਹਿੱਸਾ ਨਹੀਂ ਵੰਡਾ ਸਕਦਾ। ਘਰ ਦੀ ਹਰੇਕ ਚੀਜ਼ ਦੇ ਵਿੱਚੋਂ ਤੁਹਾਥੋਂ ਹਿੱਸਾ ਲੈਣਗੇ ਹੀ, ਬਰਾਬਰ ਦੇ ਹਿੱਸੇ। ਦੋ ਭਰਾ ਦੋ ਹਿੱਸੇ ਹੋ ਜਾਣਗੇ, ਚਾਰੋਂ ਚਾਰ ਹਿੱਸੇ ਹੋ ਜਾਣਗੇ, ਘਰ ਦੇ ਹੋ ਜਾਣਗੇ, ਜ਼ਮੀਨ ਦੇ ਹੋ ਜਾਣਗੇ, ਮਾਂ ਬਾਪ ਵੰਡੇ ਜਾਣਗੇ, ਪਰ ਇਹ ਚੀਜ਼ ਵਿੱਦਿਆ ਤੇ ਸਰੀਰ ਜਿਹੜੀ ਸਿਹਤ ਬਣਾਈ ਆ, ਇਹਦੇ ਵਿੱਚੋਂ ਕੋਈ ਹਿੱਸਾ ਨਹੀਂ ਲੈ ਸਕਦਾ ਤੁਹਾਥੋਂ ਦੁਨੀਆ ਭਰ ਦਾ ਕੋਈ ਵੀ ਇਨਸਾਨ ਆ ਜੇ। ਕੁਛ ਤਾਂ ਤੁਸੀਂ ਜਾਣਦੇ ਹੀ ਹੋਵੋਗੇ ਦੋਹਾਂ ਚੀਜ਼ਾਂ ਨੂੰ ਮਿਲਾ ਕੇ। ਪਹਿਲਾਂ ਇਹ ਇੱਕ ਕਹਾਣੀ ਆਉਂਦੀ ਹੁੰਦੀ ਸੀਗੀ ਨਵਾਂ ਚਾਨਣ। ਵਿੱਦਿਆ ਤੇ ਸਿਹਤ ਜਿੱਥੇ ਦੋਹੇਂ ਚੀਜ਼ਾਂ ਮਿਲ ਗਈਆਂ, ਉੱਥੇ ਇੱਕ ਨਵਾਂ ਚੰਨ ਪੈਦਾ ਹੋ ਜਾਂਦਾ, ਜਿਸ ਨੂੰ ਕੋਈ ਲੁਕੋ ਨਹੀਂ ਸਕਦਾ। ਉਸ ਦਾ ਚਾਨਣ ਹਮੇਸ਼ਾ ਹੀ ਖਿੱਲਰਦਾ ਤੇ ਵਧੀਆ ਜਗਦਾ ਰਹੂਗਾ। ਮੇਰੀ ਬੇਨਤੀ ਤੁਹਾਡੇ ਕੋਲੇ ਬਸ ਇੰਨੀ ਆ ਬੱਚਿਆਂ ਦੇ ਕੋਲੇ ਵੀ ਕਈ ਗੱਲਾਂ ਦਾ ਨਹੀਂ ਪਤਾ ਹੁੰਦਾ, ਅਣਜਾਣਪੁਣੇ ਦੇ ਵਿੱਚ ਆਪਾਂ ਇੱਥੇ ਕਿਹੜਾ ਆਪਾਂ ਨੂੰ ਕੋਈ ਦੇਂਹਦਾ, ਆਪਾਂ ਜਰਦਾ ਮਲ ਲਈਏ, ਆਪਾਂ ਆਹ ਕਰ ਲਈਏ, ਆਪਾਂ ਨਸ਼ਾ ਕਰ ਲਈਏ, ਹੋਰ ਬਥੇਰੇ ਤਰ੍ਹਾਂ ਦੇ ਚੱਲ ਗਏ ਨਸ਼ੇ। ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰ ਲਿਓ, ਬੇਸ਼ੱਕ ਤੁਹਾਥੋਂ ਗੇਮ ਖੇਡੀ ਜਾਵੇ ਨਾ ਖੇਡੀ ਜਾਵੇ, ਇਹ ਤਾਂ ਹੁਣ ਤੁਸੀਂ ਕਰਨਾ ਉਦੋਂ ਗਾਂਹ ਸਰੀਰ ਨੂੰ ਆਪਦੇ ਨੂੰ ਕਾਇਮ। ਪਰ ਇਹ ਸੋਚ ਕੇ ਚੱਲਿਓ ਵੀ ਜੇ ਇਹ ਦੋਨੇ ਚੀਜ਼ਾਂ ਅਸੀਂ ਕਰ ਲਾਂਗੇ, ਨਾ ਤਾਂ ਤੁਹਾਡੀ ਪੜ੍ਹਾਈ ਚੋਂ ਕੋਈ ਹਿੱਸਾ ਵੰਡਾ ਸਕੇ, ਨਾ ਤੁਹਾਡੀ ਸਿਹਤ ਦੇ ਵਿੱਚੋਂ ਕੋਈ ਹਿੱਸਾ ਵੰਡਾ ਸਕੇ। ਵਿੱਦਿਆ ਪ੍ਰਾਪਤ ਕਰਕੇ ਤੁਸੀਂ ਨੌਕਰੀ ਲੱਗ ਗਏ, 50,000 ਦੀ ਤੁਹਾਡੀ ਕੋਈ ਤਨਖਾਹ ਵੱਧ ਗਈ, ਹਜ਼ਾਰਾਂ ਵੱਧ ਗਈ, 10 ਦੀ ਵੱਧ ਗਈ, ਕਿੰਨੀ ਵੱਧ ਗਈ, ਤੁਹਾਡਾ ਭੈਣ ਭਾਈ ਉਹਦੇ ਚੋਂ ਤੁਹਾਥੋਂ ਹਿੱਸਾ ਨਹੀਂ ਲੈ ਸਕਦਾ। ਤੁਹਾਡਾ ਸਰੀਰ ਆਪਦਾ ਕਮਾਇਆ ਬਣਾਇਆ ਵਧੀਆ, ਤੁਸੀਂ ਸਿਹਤਮੰਦ ਹੋ। ਤੁਹਾਡਾ ਕੋਈ ਇੱਕ ਪਰਿਵਾਰ ਦੇ ਵਿੱਚ ਕਮਜ਼ੋਰ ਬੰਦਾ, ਤੁਸੀਂ ਉਸ ਨੂੰ, ਉਹ ਤੁਹਾਥੋਂ ਕੋਈ ਆਪਦਾ ਸਰੀਰ ਨਹੀਂ ਮੰਗ ਸਕਦਾ, ਮੈਨੂੰ ਅੱਧਾ ਸਰੀਰ ਦੇ ਦਿਓ। ਤੁਹਾਡਾ ਸਰੀਰ ਤੁਹਾਡੇ ਕੋਲੇ, ਤੁਹਾਡੀ ਪੜ੍ਹਾਈ ਤੁਹਾਡੇ ਕੋਲੇ। ਜੇ ਇਹਨਾਂ ਦੋਹਾਂ ਗੱਲਾਂ ਦੇ ਉੱਤੇ ਤੁਸੀਂ ਪਰਪੱਕ ਹੋ ਗਏ, ਸਮਝ ਲਓ ਤੁਹਾਡੇ ਕੋਲ ਇੱਕ ਨਵਾਂ ਚੰਨ ਪੈਦਾ ਹੋ ਗਿਆ। ਇਸ ਨਵੇਂ ਚੰਨ ਨੂੰ ਬਣਾਉਣ ਖਾਤਰ ਤੁਸੀਂ ਮਤਲਬ ਸਾਡੇ ਇਸ ਬੇਨਤੀ ਨੂੰ ਜ਼ਰੂਰ ਮੰਨਿਓ। ਡੇਰੇ ਦੇ ਅਸੀਂ ਕਮੇਟੀ ਵੱਲੋਂ ਤੁਹਾਡੇ ਕੋਲੇ ਬੇਨਤੀ ਕਰਦੇ ਹਾਂ ਵੀ ਨਸ਼ਿਆਂ ਤੋਂ ਬਚ ਕੇ ਆਪਦੇ ਸਰੀਰ ਦੀ ਦੇਖਭਾਲ ਰੱਖਿਓ ਤੇ ਖੇਡਾਂ ਵੱਲ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸੋ ਬੱਚਿਓ, ਸਰਦਾਰ ਜਰਨੈਲ ਸਿੰਘ ਨੇ ਤੁਹਾਨੂੰ ਦੱਸ ਹੀ ਦਿੱਤਾ ਕੁਝ, ਜਿੰਨਾ ਕੁ ਮੈਨੂੰ ਸਤਿਗੁਰ ਨੇ ਸੁਮੱਤ ਬਖਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਬੇਨਤੀ ਕਰਦਾ ਵੀ ਜੇ ਅਸੀਂ ਸਾਡਾ ਜਨਮ ਦੇਣ ਵਾਲਾ ਤਾਂ ਮਾਂ ਪਿਓ ਹੈ, ਸਭ ਤੋਂ ਵੱਡਾ ਮਾਸਟਰ ਸਾਡਾ ਜਿਹੜਾ ਸਾਨੂੰ ਕਿਸੇ ਚੰਗੀ ਲਾਈਨ ਤੇ ਲਾਉਂਦਾ, ਸਾਡਾ ਅਸਲ ਮਾਂ ਪਿਓ ਉਹ ਹੁੰਦਾ ਹੈ। ਵੀ ਜਿਵੇਂ ਹੁਣ ਸਰਦਾਰ ਅਮਰ ਸਿੰਘ ਜੀ ਤੁਹਾਨੂੰ ਇਸ ਲਾਈਨ ਤੇ ਲਾ ਰਹੇ ਆ, ਅਸਲ ਤੁਹਾਡੇ ਮਾਤਾ ਪਿਤਾ ਇਹ ਹਨ। ਉਸ ਤੋਂ ਜਿਵੇਂ ਤੁਸੀਂ ਪੜ੍ਹੇ ਹੋ ਸਕੂਲਾਂ ਦੇ ਵਿੱਚ, ਅਸੀਂ ਮਾਸਟਰ ਦੀ ਗੱਲ ਮੰਨਦੇ ਹਾਂ। ਸਾਨੂੰ ਮਾਸਟਰ ਨੇ ਕਹਿ ਤਾ ਵੀ ਕੱਲ੍ਹ ਨੂੰ ਆਹ ਪਾਠ ਯਾਦ ਕਰਕੇ ਆਉਣਾ ਹੈ, ਤੇ ਤੁਸੀਂ ਉਹ ਪਾਠ ਯਾਦ ਕਰਕੇ ਤੇ ਉੱਥੋਂ ਦੂਸਰੇ ਦਿਨ ਮਾਸਟਰ ਜੀ ਸੁਣਦੇ ਵੀ ਹੈ। ਤੇ ਤੁਸੀਂ ਜਿਵੇਂ ਜ਼ਿੰਮੇਵਾਰੀ ਉਧਰ ਨਿਭਾਉਂਦੇ ਹੋ, ਇਹਨਾਂ ਨੂੰ ਮਾਤਾ ਪਿਤਾ ਦੇ ਯੋਗ ਹੀ ਮੰਨਣਾ ਹੈ। ਵੀ ਜਿਵੇਂ ਤੁਹਾਨੂੰ ਹੁਕਮ ਕਰਨ, ਬੇਨਤੀ, ਇੱਥੇ ਹੁਕਮ ਨਹੀਂ, ਬੇਨਤੀ ਕਰਨਗੇ, ਤੇ ਤੁਸੀਂ ਇਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਜਿਵੇਂ ਤੁਹਾਨੂੰ ਕਹਿਣਗੇ, ਇੱਕ ਦੂਜੇ ਦੇ ਨਾਲ ਝਗੜਾ ਨਹੀਂ, ਬੱਚੇ ਕਈ ਵਾਰੀ ਲੜਦੇ ਹੁੰਦੇ ਆ, ਇਹ ਵੀ ਨਹੀਂ ਕਰਨਾ, ਪਿਆਰ ਸਤਿਕਾਰ ਦੇ ਨਾਲ ਰਹਿਣਾ, ਨਸ਼ਿਆਂ ਤੋਂ ਪਰਹੇਜ਼, ਮਾੜੀ ਸੰਗਤ ਤੋਂ ਦੂਰ ਰਹਿਣਾ, ਕਿਸੇ ਮਾੜੇ ਬੰਦੇ ਦੇ ਨਾਲ ਨਹੀਂ ਰਲਣਾ ਵੀ ਜਿਵੇਂ ਕਿਤੇ ਇੱਕ ਦੇ ਨਾਲ ਕਿਤੇ ਮਾੜੇ ਦੇ ਨਾਲ ਵੀ ਇੱਕ ਮੈਂ ਲਿਬੜੀ ਦੂਜੇ ਨੂੰ ਲਪੇਟ ਦੂੰ, ਅਸੀਂ ਕੰਮ ਨਹੀਂ ਕਰਨਾ। ਜਿਵੇਂ ਤੁਹਾਨੂੰ ਸਰਦਾਰ ਅਮਨ ਸਿੰਘ ਜੀ ਦੱਸਣਗੇ ਉਸੇ ਤੱਕ ਅਸੀਂ ਖੇਡਣਾ। ਜਿੰਨੇ ਕੁ ਇਹਨਾਂ ਨੇ ਸੱਚੇ ਪਾਤਸ਼ਾਹ ਨੇ ਸੁਮੱਤ ਬਖਸ਼ੀ ਤੁਹਾਨੂੰ, ਤੁਹਾਡੇ ਵਿੱਚ ਇਹ ਆਪਦਾ ਗਿਆਨ ਵੰਡ ਰਹੇ ਆ ਤੁਹਾਡੇ ਵਿੱਚ ਇਹ, ਜਿਨ੍ਹਾਂ ਨੂੰ ਇਹਨਾਂ ਨੇ ਗੁਰੂ ਤੋਂ, ਕਿਉਂਕਿ ਸਤਿਗੁਰ ਦਾ ਫਰਮਾਨ ਹੈ, ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰੂ ਬਿਨ ਗਿਆਨ ਨਾ ਹੋਏ। ਗੁਰੂ ਬਿਨਾਂ ਗਿਆਨ ਨਹੀਂ ਹੁੰਦਾ। ਇਹ ਤੁਹਾਨੂੰ ਗਿਆਨ ਦੇਣਗੇ, ਤੁਸੀਂ ਉਹਦੇ ਉੱਤੇ ਫੁੱਲ ਚੜਾਉਣੇ ਆ। ਜੇ ਤੁਸੀਂ ਇਹਨਾਂ ਦੀ ਗੱਲ ਮੰਨ ਕੇ ਚੱਲੋਗੇ ਤੇ ਪਤਾ ਨਹੀਂ ਜਿਵੇਂ ਆ ਤੁਸੀਂ ਨਾਂ ਸੁਣਦੇ ਹੁੰਦੇ, ਮੈਂ ਗੁਰਲਾਲ ਦਾ ਨਾਂ ਬੱਚੇ ਜ਼ਿਆਦਾ ਲੈਂਦੇ ਹੁੰਦੇ, ਕਿਤੇ ਉਹ ਹੈਗਾ ਖਿਡਾਰੀ ਵਾਹਵਾ ਤਕੜਾ। ਇਸ ਤਰ੍ਹਾਂ ਜਦੋਂ ਅਸੀਂ ਮੰਗੀ ਵਰਗਿਆਂ ਦੇ ਕਿਤੇ ਵੇਖੀ ਗਏ ਆ ਮੈਚ, ਤੇ ਅਸੀਂ ਵੀ ਮੰਗੀ ਬਣ ਸਕਦੇ ਹਾਂ। ਬਾਕੀ ਇਹ ਧਰਤੀ ਬਾਰੇ ਤੁਹਾਨੂੰ ਸ਼ਾਇਦ ਤੁਸੀਂ ਬੱਚੇ ਹੋ ਨਾ ਪਤਾ ਹੋਵੇ, ਇਹ ਧਰਤੀ ਤਾਂ ਬਹੁਤ ਹੀ ਵੱਡੀ ਭਾਗਾਂ ਵਾਲੀ ਹੈ, ਬਹੁਤ ਵੱਡੀ ਭਾਗਾਂ ਵਾਲੀ ਹੈ। ਨਾਮ ਸਿਮਰਨ ਇੱਥੇ ਪਤਾ ਨਹੀਂ ਕਿੰਨਾ ਕੁ ਹੋਇਆ। ਇਸ ਕਰਕੇ ਬੇਨਤੀ ਨੂੰ ਪ੍ਰਵਾਨ ਕਰਿਓ। ਮਹਾਰਾਜ ਚੜ੍ਹਦੀਆਂ ਕਲਾ ਵਾਲੇ ਤੁਹਾਨੂੰ ਜੀਵਨ ਬਖਸ਼ ਕਰਨ। ਤੇ ਮੈਂ ਬੱਚਿਆਂ ਨੂੰ ਕੱਲ੍ਹ ਰਾਤ ਬੇਨਤੀ ਕੀਤੀ ਸੀ ਵੀ ਦਮਾਲੇ ਪੱਗਾਂ ਸਜਾ ਕੇ ਆਇਓ। ਇਸ ਗੱਲ ਦਾ ਵੀ ਤੁਹਾਨੂੰ ਇੱਕ ਬਹੁਤ ਹੀ ਵੱਡਾ ਹੁੰਗਾਰਾ ਮੈਨੂੰ ਮਿਲਿਆ। ਮਹਾਰਾਜ ਕਿਰਪਾ ਕਰਨ, ਬੇਨਤੀ ਨੂੰ ਪ੍ਰਵਾਨ ਕਰਿਓ। ਇੱਕ ਪਿਆਰ ਸਤਿਕਾਰ ਦੇ ਨਾਲ ਖੁਸ਼ੀ ਦਾ ਜੈਕਾਰਾ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੱਚਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇੱਕ ਨਾ ਤੁਹਾਨੂੰ ਬੇਨਤੀ ਆਪਾਂ ਇਹ ਕਰਨੀ ਹੈ ਵੀ ਇੱਕ ਤਾਂ ਸਮੇਂ ਦੇ ਪਾਬੰਦ ਜ਼ਰੂਰ ਹੋ ਕੇ ਚੱਲਿਓ। ਜਿਹੜਾ ਸਮਾਂ ਆਪਾਂ ਕੈਂਪ ਦੇ ਵਿੱਚ ਲਿਖਿਆ ਹੈ, ਸਾਰਿਆਂ ਨੂੰ ਮੈਸੇਜ ਕੀਤਾ ਹੈ, ਉਸੇ ਸਮੇਂ ਦੇ ਅਨੁਸਾਰ ਹੀ ਆਉਣਾ। ਕਿਤੇ ਇਹ ਨਾ ਹੋਵੇ ਜੇ ਆਪਾਂ 5 ਦਾ ਟਾਈਮ ਰੱਖਿਆ ਤੁਸੀਂ 5:30 ਆਓ। 5 ਮਿੰਟ ਪਹਿਲਾਂ ਹੋਣੇ ਚਾਹੀਦੇ ਤੁਸੀਂ ਜਿਹੜਾ ਟਾਈਮ ਤੁਹਾਨੂੰ ਦਿੱਤਾ।
ਇੱਕ ਮੋਬਾਈਲ ਕਿਸੇ ਨੇ ਨਾਲ ਨਹੀਂ ਲੈ ਕੇ ਆਉਣਾ। ਇੱਥੇ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਆਪਾਂ ਜਿਹੜਾ ਟਾਈਮ ਕੱਢਿਆ, ਫਿਜ਼ੀਕਲ ਫਿੱਟ ਹੋਣ ਵਾਸਤੇ ਕੱਢਿਆ ਤੇ ਸਰੀਰ ਖਾਤਰ ਕੱਢਿਆ, ਤਪੱਸਿਆ ਆਪਣੀ ਇਹ ਇੱਕ ਸਰੀਰ ਪ੍ਰਤੀ ਜਿਹੜੀ ਆਪਾਂ ਗਰਾਊਂਡ ਦੇ ਵਿੱਚ ਜਾ ਕੇ ਕਰ ਰਹੇ ਹਾਂ। ਉਸੇ ਜਿਹੜਾ ਟਾਈਮ ਨੂੰ ਅਨੁਸਾਰ ਨਾਲੇ ਸਮਾਂ ਘਰੋਂ ਆਪਾਂ ਕੱਢਦੇ ਹਾਂ, ਕੰਮ ਘਰ ਦੇ ਵੀ ਛੱਡ ਕੇ ਆਉਣੇ ਆ, ਉਹ ਕੰਮ ਦੇ ਅਨੁਸਾਰ ਸਾਰਾ ਗਰਾਊਂਡ 'ਚ ਵਿੱਚੋਂ ਆਉਣਾ, ਇੱਕ ਚਿੱਤ ਹੋ ਕੇ ਸੱਚੇ ਦਿਲੋਂ ਆਉਣਾ। ਇਹ ਜਗ੍ਹਾ ਜੇ ਬਹੁਤ ਸ਼ਕਤੀ ਵਾਲੀ ਜਗ੍ਹਾ ਆਪਣੀ ਇਹ। ਤੇ ਇੱਥੇ ਜਦੋਂ ਆਉਣਾ, ਆਪਦੀ ਪ੍ਰੈਕਟਿਸ ਦੇ ਵਿੱਚ ਧਿਆਨ ਦੇਣਾ, ਕਿਸੇ ਨਾਲ ਫਾਲਤੂ ਕਿਸੇ ਨਾਲ ਗੱਲਬਾਤ ਨਹੀਂ ਕਰਨੀ। ਪ੍ਰੈਕਟਿਸ ਤੋਂ ਬਾਅਦ ਆਪਦਾ ਘਰੇ ਜਾ ਕੇ ਆਪਦਾ ਖੁਰਾਕ ਪਾਣੀ ਖਾਓ, ਮੋਬਾਈਲਾਂ ਤੋਂ ਦੂਰ ਰਹੋ। ਪਰ ਜਿਹੜੀ ਗੱਲ ਆ, ਸਰੀਰ ਸੰਭਾਲੋ, ਸਰੀਰ ਸਾਂਭਿਆ ਤੁਹਾਡਾ ਕੰਮ ਆ ਜਾਣਾ। ਠੀਕ ਹੈ ਗੱਲ? ਇੱਕ ਲੰਗੋਟੇ ਸਾਰੇ ਪਲੇਅਰਾਂ ਕੋਲੇ ਹੋਣੇ ਚਾਹੀਦੇ ਆ। ਲੰਗੋਟੇ ਦੀ ਬਹੁਤ ਵੱਡੀ ਅਹਿਮੀਅਤ ਆ। ਜਿਹੜੇ ਹੁਣ ਪਲੇਅਰ ਟੈਟੀਆਂ ਦੇ ਵਿੱਚ ਵੜ ਗਏ ਆ, ਉਹ ਟੈਟੀ ਦਾ ਕੋਈ ਮਤਲਬ ਨਹੀਂ। ਕਿਸੇ ਨੂੰ ਲੰਗੋਟੇ ਬਾਰੇ ਪਹਿਲੀ ਗੱਲ ਤਾਂ ਨਵੀਂ ਪਨੀਰੀ ਨੂੰ ਪਤਾ ਨਹੀਂ। ਪਤਾ ਲੰਗੋਟੇ ਬਾਰੇ ਕਿਸੇ ਨੂੰ? ਹੱਥ ਖੜੇ ਕਰੋ ਜਿਹਨਾਂ ਨੂੰ ਨਹੀਂ ਪਤਾ। ਤੈਨੂੰ ਨਹੀਂ ਪੁੱਤ ਪਤਾ। ਲੰਗੋਟਾ ਇੱਕ ਇਹੋ ਜਿਹੀ ਚੀਜ਼ ਆ, ਉਹ ਆਪਾਂ ਨੂੰ ਇੱਕ ਤਪੱਸਿਆ ਦੇ ਬਾਰੇ ਨਿਰੀ ਪੂਰੀ ਸਾਦਗੀ ਸਿਖਾਉਂਦਾ, ਇੱਕ ਸਮੁੱਚਾ ਸੁੱਚਾ ਪਲੇਅਰ ਬਣ ਕੇ ਚੱਲਦਾ। ਵੀ ਲੰਗੋਟੇ ਸਾਰੇ ਬਣਾ ਲਓ, ਨਹੀਂ ਇਹ ਤੁਸੀਂ ਸਾਰੇ ਤੁਹਾਨੂੰ ਦੱਸਿਆ ਆਪਾਂ, ਉਹ ਤੋਂ ਬਣਵਾ ਲਿਓ ਟੇਲਰ ਤੋਂ। ਠੀਕ ਹੈ ਗੱਲ? ਇਹ ਧਿਆਨ ਰੱਖਿਓ ਸਾਰੀਆਂ ਗੱਲਾਂ ਦਾ ਤੇ ਟਾਈਮ ਦੇ ਪਾਬੰਦ ਹੋ ਕੇ ਜ਼ਰੂਰ ਚੱਲਿਓ, ਸਾਥ ਦਿਓ। ਮੈਂ ਵੀ ਤੁਹਾਡੇ ਖਾਤਰ ਟਾਈਮ ਤੁਹਾਡੀ ਖਾਤਰ ਹੀ ਕੱਢਦਾ, ਤੁਸੀਂ ਮੇਰੇ ਬੱਚੇ ਆ। ਦੁਕਾਨ ਬੰਦ ਤੁਹਾਡੀ ਖਾਤਰ ਮੈਂ 2-2 ਘੰਟੇ ਕਰਦਾ। ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਡੇ ਤੋਂ ਪਿੱਛੇ ਨਹੀਂ ਹਟਦਾ। ਹਰ ਦਮ ਤੁਹਾਡੇ ਨਾਲੋਂ 5 ਮਿੰਟ ਪਹਿਲਾਂ ਖੜਾ ਹੂੰ ਗਰਾਊਂਡ ਦੇ ਵਿੱਚ ਆ ਕੇ, ਚਾਹੇ ਮੀਂਹ ਆਵੇ ਤੇ ਚਾਹੇ ਆਵੇ ਹਨੇਰੀ, ਤੇ ਪਰ ਮੇਰੇ ਨਾਲ ਜੁੜ ਕੇ ਚੱਲਿਓ। ਤੇ ਤੁਹਾਨੂੰ ਆਪਾਂ ਬਾਕੀ ਪਹੁੰਚਾਉਣਾ ਤਾਂ ਪ੍ਰਮਾਤਮਾ ਨੇ, ਜਿੱਥੇ ਪਹੁੰਚਾਉਣਾ ਆਪਣੀ ਤਾਂ ਇੱਕ ਕੋਸ਼ਿਸ਼ ਆ। ਠੀਕ ਹੈ ਗੱਲ? ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਦੇਖ ਰਹੇ ਹੋ ਸਾਜਨ ਪੰਜਾਬੀ ਤੇ ਅੱਜ ਅਸੀਂ ਡੇਰਾ ਬਾਬਾ ਸਿੱਧ ਤਿਲਕਰਾ ਜੀ ਦਿਉਣ ਵਿਖੇ ਖੜੇ ਹਾਂ ਤੇ ਅੱਜ ਇੱਕ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਅਤੇ ਨਗਰ ਦੀਆਂ ਸਿੱਖ ਸੰਗਤਾਂ, ਇਲਾਕਾ ਨਿਵਾਸੀ, ਪਿੰਡ ਦਿਉਣ, ਜ਼ਿਲ੍ਹਾ ਬਠਿੰਡਾ, ਧੰਨ ਧੰਨ ਬਾਬਾ ਸਿੱਧ ਜੀ ਦਾ ਪਾਵਨ ਪਵਿੱਤਰ ਸਥਾਨ, ਜਿੱਥੇ ਕਿ ਬਹੁਤ ਹੀ ਤਪੱਸਿਆ ਧੰਨ ਧੰਨ ਬਾਬਾ ਜਮਨਾ ਦਾਸ ਜੀ ਮਹਾਂਪੁਰਸ਼ਾਂ ਵੱਲੋਂ ਇੱਥੇ 20-22 ਸਾਲ ਤਪੱਸਿਆ ਕੀਤੀ ਗਈ। ਅੱਜ ਉਹਨਾਂ ਦਾ ਇੱਥੇ ਇੱਕ ਮੰਨ ਲਓ ਵੀ ਮੂਰਤ ਵੀ ਮਹਾਂਪੁਰਸ਼ਾਂ ਦਾ ਸਰੂਪ ਵੀ ਬਣਾ ਕੇ ਲਗਾਇਆ ਗਿਆ ਹੈ। ਇੱਥੇ ਅੱਜ ਸਰਦਾਰ ਅਮਨਦੀਪ ਸਿੰਘ ਜੀ, ਕਬੱਡੀ ਕੋਚ ਪਿੰਡ ਦਿਉਣ, ਜੋ ਕਿ ਬੱਚਿਆਂ ਨੂੰ ਸੇਧ ਦੇ ਰਹੇ ਹਨ। ਇਹ ਤੁਸੀਂ ਦੇਖ ਰਹੇ ਹੋ ਪੰਡਾਲ ਦੇ ਵਿੱਚ ਬਹੁਤ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਹਨਾਂ ਨੂੰ ਕਬੱਡੀ ਦੀ ਪਲੇਅਰ ਬਣਾਉਣ ਵਾਸਤੇ, ਸਿੱਖਿਆ ਦੇਣ ਵਾਸਤੇ ਇੱਥੇ ਪਹੁੰਚੇ ਹਨ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਡੇਰੇ ਦੀ ਸਮੂਹ ਕਮੇਟੀ ਅਤੇ ਗੁਰਦੁਆਰਾ ਬਾਬਾ ਸਿੱਧ ਤਿਲਕ ਰਾਓ ਦੀ ਸਮੂਹ ਕਮੇਟੀ ਵੱਲੋਂ ਇਹਨਾਂ ਦਾ ਸਹਿਯੋਗ ਬੜਾ ਦਿੱਤਾ ਜਾ ਰਿਹਾ ਹੈ।
ਸਰਦਾਰ ਗੁਰਨੈਬ ਸਿੰਘ ਜੀ, ਜੋ ਕਿ ਇਹ ਜੋ ਪ੍ਰੋਗਰਾਮ ਚੱਲ ਰਿਹਾ, ਇਹਨਾਂ ਨੂੰ ਰਿਕਾਰਡਿੰਗ ਕਰਨ ਵਾਸਤੇ ਇੱਥੇ ਪਹੁੰਚੇ ਹਨ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਮੈਂ ਇੱਕ ਨਿਮਾਣਾ ਜਿਹਾ ਗੁਰੂ ਘਰ ਦਾ ਵਜ਼ੀਰ ਹੋਣ ਤੇ ਇਹਨਾਂ ਨੂੰ ਪਿਆਰ ਤੇ ਸਤਿਕਾਰ ਦੇ ਨਾਲ ਬਹੁਤ ਹੀ ਖੁਸ਼ੀ ਦੀ ਸ਼ਲਾਘਾ ਦਿੰਦਾ ਹਾਂ ਕਿ ਜੀ ਬਹੁਤ ਇਹਨਾਂ ਦੀ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਦੀ ਲੰਮੀ ਆਰਜਾ ਵਿੱਦਿਆ ਦੀਆਂ ਦਾਤਾਂ, ਗੁਰਸਿੱਖੀ ਦੀ ਦਾਤ ਬਖਸ਼ ਕਰਨ, ਜੋ ਕਿ ਨਸ਼ਿਆਂ ਤੋਂ ਰਹਿਤ ਹੋ ਕੇ ਇਸ ਰਾਹ ਤੇ ਤੁਰੇ ਹਨ। ਇਹਨਾਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਵਾਲੇ ਜੀ ਬਖਸ਼ ਕਰਨ, ਬਹੁਤ ਹੀ ਵੱਡੀ ਪਲੇਅਰ ਬਣ ਜਾਣ। ਬਾਕੀ ਮਹਾਂਪੁਰਸ਼ਾਂ ਦਾ ਇਹ ਸਥਾਨ ਹੈ, ਇੱਥੋਂ ਤਾਂ ਸ਼ਕਤੀਆਂ ਬਹੁਤ ਹੀ ਪ੍ਰਾਪਤ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਨਾਂ ਦੱਸ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਗਰ ਦੇ ਬਾਬਾ ਸਿੱਧ ਤਿਲਕਰਾਓ ਦੀ ਜਗ੍ਹਾ ਤੋਂ ਬੋਲ ਰਹੇ ਹਾਂ। ਕਮੇਟੀ ਦੇ ਵਿੱਚ ਮੈਂਬਰ ਹੋਣ ਦੇ ਨਾਤੇ ਮੈਂ ਆਪਦੇ ਸਾਰੇ ਕਮੇਟੀ ਮੈਂਬਰਾਂ ਵੱਲੋਂ ਬੋਲ ਰਿਹਾ ਹਾਂ ਕਿ ਅਸੀਂ ਅੱਜ ਜੋ ਇੱਥੇ ਉਪਰਾਲਾ ਨਵੀਂ ਪਨੀਰੀ ਨੂੰ ਖੇਡਾਂ ਵੱਲ ਲਾਉਣ ਦਾ ਹੈ ਤੇ ਨਸ਼ਿਆਂ ਤੋਂ ਰਹਿਤ ਰੱਖਣ ਦਾ ਉਪਰਾਲਾ ਕੀਤਾ ਜਾ ਰਿਹਾ ਹੈ, ਅਸੀਂ ਡੇਰੇ ਦੀ ਸਾਰੀ ਕਮੇਟੀ ਇਹਨਾਂ ਬੱਚਿਆਂ ਦੇ ਨਾਲ ਬਿਲਕੁਲ ਜਚ ਕੇ ਖੜਾਂਗੇ, ਇਹਨਾਂ ਦੇ ਨਾਲ ਸਹਿਮਤ ਹਾਂ, ਇਹਨਾਂ ਦੀ ਹਰ ਮੁਸ਼ਕਲ ਨੂੰ ਪੂਰੀ ਕਰਾਂਗੇ। ਇਹਨਾਂ ਨੂੰ ਕਿਸੇ ਵੀ ਕਿਸਮ ਦੀ ਕੋਈ ਜ਼ਰੂਰਤ ਹੋਈ, ਅਸੀਂ ਡੇਰੇ ਵੱਲੋਂ ਇਹਨਾਂ ਨੂੰ ਉਹ ਘਾਟ ਨੂੰ ਪੂਰੀ ਕਰਦੇ ਰਹਾਂਗੇ। ਅਸੀਂ ਇਹਨਾਂ ਦਾ ਧੰਨਵਾਦ ਬੱਚਿਆਂ ਦਾ ਇਹ ਕਰਦੇ ਹਾਂ ਕਿ ਅੱਜ ਇਹ ਨਸ਼ਿਆਂ ਤੋਂ ਮੁਕਤ ਹੋ ਕੇ ਤੇ ਆਪਦਾ ਖੇਡਾਂ ਵੱਲ ਧਿਆਨ ਕਰਕੇ ਤੇ ਨਾਲ ਨਾਲ ਪੜ੍ਹਾਈ ਨੂੰ ਵੀ ਚਾਲੂ ਰੱਖਦੇ ਹੋਏ ਪ੍ਰਣ ਕਰਦੇ ਹਨ ਕਿ ਅਸੀਂ ਗੇਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ ਤੇ ਇਸ ਲਾਈਨ ਤੇ ਲੱਗੇ ਰਹਾਂਗੇ। ਅੱਜ ਸਾਡੇ ਨਗਰ ਦਿਉਣ ਦੇ ਵਿੱਚ ਇਹ ਬੜੀ ਖੁਸ਼ੀ ਦੀ ਲਹਿਰ ਆ ਕਿ ਸਾਰੇ ਬੱਚੇ ਅੱਜ ਨਸ਼ਿਆਂ ਤੋਂ ਰਹਿਤ ਹੋ ਕੇ ਇਸ ਲਾਈਨ ਨੂੰ ਨਵਾਂ ਢੰਗ ਨਾਲ ਚਲਾ ਰਹੇ ਹਨ, ਖੇਡਾਂ ਮਗਰ ਲਾ ਕੇ, ਤੇ ਹੋ ਸਕਦਾ ਸਾਡੇ ਆਉਣ ਵਾਲੀ ਪਨੀਰੀ ਜਨਰੇਸ਼ਨ ਜਿੰਨੀ ਹੈ ਨਸ਼ਿਆਂ ਤੋਂ ਮੁਕਤ ਹੋਵੇ ਤੇ ਨਸ਼ਿਆਂ ਤੋਂ ਰਹਿਤ ਹੋ ਕੇ ਤੇ ਚੰਗਾ ਸਮਾਜ ਨੂੰ ਸਿਰਜਣਾ ਦੇ। ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਨਗਰ ਦਿਉਣ ਦੇ ਸਮੂਹ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਜਿਹੜਾ ਉਪਰਾਲਾ ਅੱਜ ਅਮਨਦੀਪ ਨੇ ਬੱਚਿਆਂ ਨੂੰ ਖੇਡਾਂ ਵੱਲ ਲਿਜਾਣ ਦਾ ਕੀਤਾ, ਉਹਦੇ ਵਿੱਚ ਸਾਰਾ ਨਗਰ ਰਲ ਕੇ ਬੱਚਿਆਂ ਦੀ ਖੁਰਾਕ ਵਾਸਤੇ ਹਿੱਸਾ ਪਾਵੇ। ਜੇਕਰ ਬੱਚੇ ਘਰਾਂ ਦੇ ਵਿੱਚ, ਮੈਂ ਬੇਨਤੀ ਕੀਤੀ ਸੀ ਅਮਨ ਨੂੰ ਵੀ ਤੁਸੀਂ ਭੇਜ ਦਿਆ ਕਰਿਓ ਵੀ ਦੁੱਧ ਪਾਣੀ ਇਕੱਠਾ ਕਰ ਲਿਆ ਕਰਨਗੇ, ਇੱਥੇ ਬੱਚੇ ਪੀ ਲਿਆ ਕਰਨਗੇ, ਤਾਂ ਉਹਦੇ ਵਿੱਚ ਵੀ ਬੱਚਿਆਂ ਦਾ ਵੱਧ ਤੋਂ ਵੱਧ ਯੋਗ ਪਾਇਓ ਵੀ ਬੱਚਿਆਂ ਨੂੰ ਮਤਲਬ ਉੱਥੇ 5, 7, 10 ਕਿਲੋ ਦੁੱਧ ਹੋ ਜੂਗਾ ਤਾਂ ਬੱਚੇ ਉੱਥੇ ਪੀ ਲਿਆ ਕਰਨਗੇ। ਕਸਰਤ ਕਰਨ ਦੇ ਨਾਲ ਫੇਰ ਹੀ ਸਰੀਰ ਬਣਦਾ, ਫੇਰ ਹੀ ਅਸੀਂ ਇਹਨਾਂ ਬੱਚਿਆਂ ਨੂੰ ਮਤਲਬ ਉੱਚੀਆਂ ਗੇਮਾਂ ਦੇ ਵਿੱਚ, ਵੱਡਿਆਂ ਅਖਾੜਿਆਂ ਦੇ ਵਿੱਚ ਲਿਜਾ ਸਕਦੇ ਹਾਂ। ਆਪਣੀ ਮਿਹਨਤ ਬੱਚੇ ਕਰਨਗੇ ਤੇ ਆਪਾਂ ਇਹਨਾਂ ਦਾ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਸਿੰਘ, ਕਬੱਡੀ ਖਿਡਾਰੀ, ਪਿੰਡ ਦਿਉਣ।
ਅੱਜ ਅਸੀਂ ਜੋ ਕੈਂਪ ਦਾ ਦਿਨ ਰੱਖਿਆ ਹੋਇਆ ਸੀਗਾ, ਅਸੀਂ ਹਰ ਸਾਲ ਲਾਉਂਦੇ ਹਾਂ ਕੈਂਪ ਤਾਂ ਜ਼ਰੂਰ ਲਾਉਂਦੇ ਹਾਂ, ਪਰ ਜੋ ਅਸੀਂ ਕੈਂਪ ਦੇ ਬਾਰੇ ਬੱਚਿਆਂ ਨਾਲ ਮੀਟਿੰਗ ਰੱਖੀ ਸੀ, ਬੱਚੇ ਨੇ ਖੇਡਣਾ ਚਾਹੁੰਦੇ ਸੀਗੇ। ਸਾਡਾ ਇਹ ਉਪਰਾਲਾ ਹੈਗਾ, 1/5/2024 ਤੋਂ ਸਟਾਰਟ ਆ ਕੈਂਪ ਸਾਡਾ, ਬੱਚਿਆਂ ਨੂੰ ਖੁੱਲ੍ਹਾ ਸੱਦਾ।
ਕਿੰਨੇ ਦਿਨ ਚੱਲੂ ਜੀ?
ਇਹ ਇੱਕ ਮਹੀਨੇ ਦਾ ਜੀ, ਵੈਸੇ ਕੰਟੀਨਿਊ ਹੀ ਚੱਲਣਾ ਇਹ।
ਇੱਕ ਮਹੀਨੇ ਦਾ ਕੈਂਪ। ਹੂੰ
ਬੱਚੇ ਅਸੀਂ ਖਿਡਾਉਣ ਦਾ ਮਤਲਬ ਸਾਡਾ ਇਹੀ ਹੈ, ਬੱਚੇ ਫਿਜ਼ੀਕਲ ਫਿੱਟ ਹੋਣਗੇ, ਸਮੇਂ ਦੇ ਪਾਬੰਦ ਹੋਣਗੇ, ਅਨੁਸ਼ਾਸਨ ਸਿੱਖਣਗੇ, ਇੱਕ ਚੰਗੇ ਇਨਸਾਨ ਬਣਨਗੇ। ਸਾਡਾ ਇਹ ਉਪਰਾਲਾ ਜੀ, ਸਮੇਂ 'ਚੋਂ ਸਮਾਂ ਕੱਢ ਕੇ ਅਸੀਂ ਬੱਚਿਆਂ ਨੂੰ ਇਸ ਪਲੇਟਫਾਰਮ 'ਤੇ ਲੈ ਕੇ ਆਂਦਾ, ਗਰਾਊਂਡਾਂ ਨਾਲ ਬੱਚੇ ਜੋੜੇ ਆ, ਕਿਉਂਕਿ ਸਾਡੇ ਜੋ ਸੀਨੀਅਰ ਪਲੇਅਰ ਸੀ, ਅਸੀਂ ਉਹਨਾਂ ਨੂੰ ਦੇਖ ਦੇਖ ਅਸੀਂ ਜੁੜੇ ਸੀ, ਸਾਨੂੰ ਦੇਖ ਕੇ ਸਾਡੇ ਇਹ ਬੱਚੇ ਜੁੜ ਰਹੇ ਨਾਲ ਸਾਡੇ। ਸਾਡੀ ਇਹ ਬਸ ਇਹਨਾਂ ਦੀ ਸੇਵਾ ਹੀ ਆ ਸਾਡੀ ਵੀ ਬੱਚਿਆਂ ਨੂੰ ਇਹ ਜੋੜਨਾ, ਪਰ ਇਹਨਾਂ ਨੂੰ ਬੱਚਿਆਂ ਨੂੰ ਸਾਰੇ ਗਰੀਬ ਘਰਾਂ ਦੇ ਵਿੱਚੋਂ ਬੱਚੇ ਆ, ਇਹਨਾਂ ਨੂੰ ਖੁਰਾਕ ਦੀ ਬਹੁਤ ਜ਼ਰੂਰਤ ਹੈ।
ਹੂੰ
ਜੋ ਵੀ ਸਾਨੂੰ ਹੈਲਪ ਦੇਣਾ ਚਾਹੁੰਦਾ ਖੁਰਾਕ ਦੇ ਤੌਰ 'ਤੇ ਦੇ ਸਕਦਾ। ਬੱਚਿਆਂ ਵਾਸਤੇ ਡੇਰੇ 'ਚ ਸਾਡਾ ਕੈਂਪ ਲੱਗਿਆ ਹੋਇਆ। ਨੰਬਰ ਹੈਗਾ ਮੇਰਾ 9988678458, ਜਿਨ੍ਹਾਂ ਨੇ ਕਨੈਕਟ ਕਰਨਾ ਹੋਵੇ ਸਾਡੇ ਨਾਲ ਗੱਲਬਾਤ ਕਰ ਲੈਣ। ਕੈਂਪ ਦੇ ਵਿੱਚ ਖੁੱਲ੍ਹਾ ਸੱਦਾ, ਕਿਸੇ ਪਿੰਡ ਦਾ ਵੀ ਕੋਈ ਵੀ ਪਲੇਅਰ ਹੋਵੇ ਜਿਹਨੂੰ ਕੋਈ ਸ਼ੌਂਕ ਆ ਖੇਡਣ ਦਾ।
ਇਹ ਬੱਚੇ ਕਿੰਨੇ ਕਾ ਹੋਏ ਪਹਿਲੇ ਦਿਨ, ਕਿੰਨੇ ਆ, ਸ਼ੁਰੂਆਤ ਕਿੰਨੇ ਤੋਂ ਹੋ ਗਈ?
ਸਾਡੇ ਨਾਲ ਬੱਚੇ ਜੀ ਤੁਹਾਨੂੰ ਦਿਸ ਰਹੇ ਆ, ਤਕਰੀਬਨ 40-50 ਬੱਚੇ ਹੈਗੇ ਆ ਜੀ।
ਠੀਕ ਹੈ,
ਹਾਂਜੀ, ਬੱਚੇ ਬਾਕੀ weight ਕੋਈ ਨਹੀਂ, ਖੁੱਲ੍ਹਾ weight ਆ, ਜਿਹੜੇ ਮਰਜ਼ੀ weight ਦੇ ਵਰਗ ਦੇ ਬੱਚੇ ਹੋਣ, ਚਾਹੇ ਲੜਕੇ ਹੋਣ ਤੇ ਲੜਕੀਆਂ ਵੀ ਭਾਗ ਲੈ ਸਕਦੀਆਂ।
ਠੀਕ ਹੈ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ।
ਅਮਨਦੀਪ, ਆ ਜਿਹੜੇ ਬੱਚੇ ਆ ਇਧਰਲੇ ਪਾਸੇ ਕਿੰਨੀ ਉਮਰ ਵਾਲੇ ਬੱਚੇ ਆ ਤੇ ਜਿਹੜੀ ਅੱਜ ਸ਼ੁਰੂਆਤ ਕੀਤੀ ਹੈ ਤੁਸੀਂ ਹੁਣ?
ਇਹ 12 ਤੇ 12 ਸਾਲ 13 ਸਾਲ ਵਾਲੇ ਜੀ ਬੱਚੇ ਛੋਟੇ, ਇਹ ਹੈਗੇ 25 ਕਿਲੋ weight ਵਾਲੇ ਬੱਚੇ ਆ ਜੀ, 25 ਕਿਲੋ ਵਾਲੇ weight।
ਹਾਂ, ਤੇ ਵੱਧ ਜੇ ਇਦੋਂ ਵੱਧ? ਇਹ 25 ਕਿਲੋ weight ਵਾਲੇ ਆ।
ਹਾਂਜੀ, ਖੜੋ ਹੁਣ, ਪਾ ਪੁੱਤ ਰੇਡ ਪਾ ਇਹਨਾਂ ਤੇ,
ਠੀਕ ਹੈ, ਚਲੋ ਪਾਓ ਰੇਡ ਬਾਈ।
ਤੂੰ ਮਾਰ ਚੱਲ, ਖੜ ਜਾ ਹਰਮਨ ਤੇ ਤੂੰ ਲੱਗੇ।
ਲਓ ਜੀ, ਲਓ ਜੀ, ਰੇਡ ਸ਼ੁਰੂ ਹੋ ਚੁੱਕੀ ਹੈ ਜਿਹੜੀ ਬੱਚਿਆਂ ਦੀ। ਇਹ ਤਾਂ ਸਿੱਖੀ ਸਰੂਪ ਚ ਵੀ ਆਏ ਵਧੀਆ, ਜਿਹੜੀ ਵੱਡੀ ਖੁਸ਼ੀ ਦੀ ਗੱਲ ਆ ਵੀ ਬੱਚੇ ਕੁਛ ਸਿੱਖੀ ਸਰੂਪ ਚ ਆ ਛੋਟੇ ਬੱਚੇ।
ਇਹ ਸਿੱਖੀ ਸਰੂਪ ਚ ਆ ਸਾਰੇ।
ਤੇ ਅਜੇ ਫਸੇ ਖੜੇ ਆ ਸਿੰਘ, ਅੱਲਾ ਸਿੰਘ ਕੁੰਡੀਆਂ ਤੇ ਫਸ ਗਏ ਆ ਬਈ ਆ ਤਾਂ। ਚੱਲ ਹੁਣ ਨਹੀਂ ਆ ਤੇਰਾ ਫੋਹ ਪੈਣਾ।
ਇਹ ਆਪਣਾ 35 ਕਿਲੋ ਵਾਲੇ, 35 ਕਿਲੋ ਵਾਲੇ ਬੱਚੇ ਆ।
ਇਹ 35 ਕਿਲੋ ਵਾਲੇ ਜੀ।
ਕਿਆ ਬਾਤ ਹੈ! ਇਹ ਅਮਨਦੀਪ ਸਿੰਘ ਵੱਲੋਂ ਜਿਹੜੀ ਇਹ ਅੱਜ ਟ੍ਰੇਨਿੰਗ ਸ਼ੁਰੂ ਹੈ ਇਹਨਾਂ ਬੱਚਿਆਂ ਨੂੰ, 40 ਤੋਂ 50 ਬੱਚੇ, ਅੱਜ ਸ਼ੁਰੂਆਤ ਹੋ ਗਈ ਹੈ। ਤੇ
ਧਿਆਨ ਰੱਖਿਆ ਕਰੋ ਲਾਈਨ ਤੋਂ ਮਗਰ।
ਸੋ ਡੇਰਾ ਬਾਬਾ ਸਿੱਧ ਤਿਲਕਰਾ ਦਿਉਣ ਦੇ ਗਰਾਊਂਡ ਆ, ਜਿੱਥੇ ਪਹਿਲਾਂ ਕਬੱਡੀ ਟੂਰਨਾਮੈਂਟ ਹੋਏ ਆ, ਬਹੁਤ ਵੱਡੇ ਵੱਡੇ ਟੂਰਨਾਮੈਂਟ ਇੱਥੇ ਇਹਨਾਂ ਗਰਾਊਂਡਾਂ 'ਚ ਹੀ ਹੋਏ ਆ। ਦਿਉਣ ਦਾ ਜੋ ਪਿਛਲੇ ਦਿਨੀ ਮਹੀਨੇ ਵੀ ਹੋਇਆ। ਤੇ ਆਹ ਦੇਖੋ।
ਬਤਾ ਕੌਡੀ ਪਾ ਤੂੰ।
ਕਿਆ ਬਾਤ ਹੈ!
ਆ ਜਾ, ਆ ਜਾ, ਆ ਜਾ ਸ਼ੈਂਟੀ, ਆ ਜਾ। ਆਇਆ, ਟਕਾ ਕੇ, ਟਕਾ ਕੇ। ਪਿੱਛੇ ਹਟਿਆ ਕਰੋ ਪਿੱਛੇ।
ਹਾਂ, ਇੱਧਰਲੇ ਪਾਸੇ ਵੀ ਘੜੀਸੀ ਫਿਰਦੇ ਆ ਖੰਡ ਦੀ ਬੋਰੀ ਵਾਂਗੂ। ਇਹ 20 ਕਿਲੋ ਵਾਲੇ ਆ ਜੀ।
ਇਹ 20 ਕਿਲੋ ਵਾਲੇ ਆ।
ਕਿਆ ਬਾਤ ਹੈ! ਉਹ ਲੈ ਗਿਆ, ਉਹ ਲੈ ਗਿਆ ਖਿੱਚ ਕੇ।
ਠੀਕ ਹੈ, ਚੱਲ।
ਕੋਈ ਨਹੀਂ, ਕੋਈ ਨਹੀਂ, ਇਹ ਲੈ ਆਇਆ ਫਿਰ ਵੀ।
ਵਿੱਚ ਐਡ ਕਰ ਲਿਓ।
ਇੱਧਰ ਜੱਫੇ ਲੱਗੇ ਪਏ ਆ, ਸਿੰਘ ਬਾਹਲੇ ਪਾਸੇ ਕੁੰਡੀਆਂ ਦੇ ਅੜੇ ਪਏ ਆ, ਹੁਣ ਕਿੱਧਰ ਕਿੱਧਰ ਨੂੰ ਹੋਈਏ। ਇਹ ਤਾਂ ਗਾਹ ਪਾਈ ਆਉਂਦੇ ਆ ਭਾਈ ਚਾਰ ਚਫੇਰੇ, ਹੁਣ ਇੱਧਰਲੇ ਪਾਸੇ ਵੇਹਣੇ ਆ। ਇਹ ਮੋਚ।
ਇਹ ਸਾਡੇ 50 ਕਿਲੋ ਵਾਲੇ।
50 ਕਿਲੋ ਵਰਗ ਵਾਲੇ। Sajanpunjabi TV ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਖੇਡ ਗਰਾਊਂਡ ਡੇਰਾ ਬਾਬਾ ਸਿੱਧ ਤਿਲਕਰਾ ਦਿਉਣ, ਬਠਿੰਡੇ ਜ਼ਿਲ੍ਹੇ ਦਾ ਪਿੰਡ ਦਿਉਣ ਆ। ਸੋ ਇਹਨਾਂ ਗਰਾਊਂਡਾਂ ਵਿੱਚ ਹੀ ਪਿਛਲੇ ਸਮੇਂ ਦੌਰਾਨ ਵੱਡੇ ਕਬੱਡੀ ਟੂਰਨਾਮੈਂਟ ਹੋਏ ਆ। ਸੋ ਇੱਥੇ ਦਿਉਣ ਪਿੰਡ ਦੇ ਜੰਮਪਲ ਅਮਨਦੀਪ ਸਿੰਘ ਉਪਰਾਲਾ ਕਰ ਰਹੇ ਆ, ਕਬੱਡੀ ਖਿਡਾਰੀ ਆ ਜੋ ਉਹ ਇਹਨਾਂ ਬੱਚਿਆਂ ਦੀ ਟ੍ਰੇਨਿੰਗ ਲਈ ਇੱਕ ਮਹੀਨੇ ਦਾ ਜਿਹੜਾ ਇਹ ਇਹਨਾਂ ਨੇ ਕੈਂਪ ਲਾਇਆ ਕਬੱਡੀ ਦਾ। ਇਹਨਾਂ ਗਰਾਊਂਡਾਂ 'ਚ ਬੱਚੇ 2-2 ਘੰਟੇ ਸਵੇਰੇ ਸ਼ਾਮ ਟ੍ਰੇਨਿੰਗ ਦੇਣੀ ਆ ਇਹਨਾਂ ਨੇ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਨਸ਼ਿਆਂ ਤੋਂ ਰਹਿਤ ਹੋ ਸਕੇ। ਤੇ ਅੱਜ ਡੇਰਾ ਬਾਬਾ ਸਿੱਧ ਤਿਲਕਰਾ ਵਿਖੇ ਜਿਹੜੇ ਇੱਥੇ ਸਭ ਤੋਂ ਪਹਿਲਾਂ ਇਹਨਾਂ ਨੌਜਵਾਨਾਂ ਦੀ ਸਿਹਤਯਾਬੀ ਲਈ ਤੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਗਈ ਆ ਬਾਬਾ ਜੀ ਦੇ, ਗੁਰੂ ਘਰ ਦੇ ਵਜ਼ੀਰ ਵੱਲੋਂ, ਬਾਬਾ ਜੀ ਵੱਲੋਂ। ਸੋ ਸਹਿਯੋਗ ਕਰਨਾ ਚਾਹੀਦਾ ਸਾਨੂੰ ਐਸੇ ਨੌਜਵਾਨਾਂ ਦਾ ਜੋ ਇੱਕ ਵਧੀਆ ਉਪਰਾਲਾ ਲੈ ਕੇ ਆਪਣੇ ਟਾਈਮ ਤੋਂ ਟਾਈਮ ਕੱਢ ਕੇ ਇਹਨਾਂ ਬੱਚਿਆਂ ਨੂੰ ਇੱਕ ਨਸ਼ਿਆਂ ਤੋਂ ਦੂਰ ਰਹਿਣ ਲਈ ਗਰਾਊਂਡਾਂ ਵਿੱਚ ਭੇਜ ਰਹੇ ਆ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਗਰਾਊਂਡਾਂ 'ਚ ਬੱਚੇ ਅੱਜ ਪਹਿਲਾ ਦਿਨ ਹੈ ਇਹਨਾਂ ਦਾ ਤੇ ਇਸ ਤੋਂ ਬਾਅਦ ਜਿਹੜੇ ਲਗਾਤਾਰ ਇੱਕ ਮਹੀਨਾ ਇਹਨਾਂ ਨੂੰ ਸਵੇਰੇ ਸ਼ਾਮ ਜਿਹੜਾ ਬੱਚਿਆਂ ਨੂੰ, ਨਿੱਕੇ ਬੱਚਿਆਂ ਤੋਂ ਲੈ ਕੇ ਖਾਸ ਕਰ ਇਹ ਵੀ ਆ ਜਿਹੜੇ ਬੱਚੇ ਗੁਰਸਿੱਖੀ ਰੂਪ 'ਚ ਵੀ ਆ ਤੇ ਨਾਲ ਨਾਲ ਛੋਟੇ ਬੱਚਿਆਂ ਤੋਂ ਲੈ ਕੇ ਇਹ ਬੱਚੇ ਹਰ ਉਮਰ ਵਰਗ ਦੇ ਬੱਚੇ, ਇਹਨਾਂ ਨੇ ਖੁੱਲ੍ਹਾ ਸੱਦਾ ਵੀ ਆ ਅਮਨਦੀਪ ਦਾ ਵੀ ਕੋਈ ਵੀ ਬੱਚਾ ਇੱਥੇ ਆ ਕੇ ਕੋਈ ਟ੍ਰੇਨਿੰਗ ਲੈ ਸਕਦਾ, ਕਿਸੇ ਵੀ ਉਮਰ ਦਾ ਖਿਡਾਰੀ। ਸੋ ਇਹ ਇਹਨਾਂ ਦਾ ਉਪਰਾਲਾ ਜਿਹੜਾ ਤੇ Sajanpunjabi TV ਵੱਲੋਂ ਅਸੀਂ ਇਹਨਾਂ ਬੱਚਿਆਂ ਨੂੰ ਤੇ ਅਮਨਦੀਪ ਨੂੰ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇੱਕ ਬਹੁਤ ਵਧੀਆ ਨਰੋਈ ਸੋਚ ਅਪਣਾ ਕੇ ਤੇ ਕਿਉਂਕਿ ਇਹ ਕਬੱਡੀ ਦੇ ਖਿਡਾਰੀ ਰਹੇ ਆ, ਇਹਨਾਂ ਨੂੰ ਪਤਾ ਵੀ ਕਬੱਡੀ ਬਾਰੇ ਵੀ ਜਿਹੜਾ ਇੱਕ ਨੌਜਵਾਨ ਪੀੜ੍ਹੀ ਜਿਹੜੀ ਅੱਜ ਨਸ਼ਿਆਂ ਵਿੱਚ ਗਲਤਾਨ ਹੁੰਦੀ ਜਾ ਰਹੀ ਹੈ। ਸੋ ਜੇ ਗਰਾਊਂਡਾਂ 'ਚ ਕੋਈ ਬੱਚਾ ਆਊਗਾ ਤਾਂ ਗਰਾਊਂਡਾਂ 'ਚ ਬੱਚਾ ਆ ਕੇ ਨਸ਼ਿਆਂ ਤੋਂ ਵੀ ਦੂਰੀ ਰੱਖੂਗਾ। ਸੋ ਜਿਹੜਾ ਇਹ ਉਪਰਾਲਾ ਬਹੁਤ ਵਧੀਆ ਤੇ ਅਸੀਂ ਇੱਕ ਸਾਡੇ ਪਿੰਡ ਦੇ NRI ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ, ਜੋ ਪਹਿਲਾਂ ਦੋ ਟੂਰਨਾਮੈਂਟ ਵੀ ਹੋਏ ਆ ਜਿਹੜੇ ਇੱਥੇ ਕਬੱਡੀ ਦੇ ਟੂਰਨਾਮੈਂਟ, ਉਹਨਾਂ ਦਾ ਵੀ ਬਹੁਤ ਵਧੀਆ ਉਪਰਾਲਾ ਰਿਹਾ ਤੇ ਉਹ ਵੀ ਇਹ ਸਹਿਯੋਗ ਜ਼ਰੂਰ ਕਰਨ, ਕਿਉਂਕਿ ਬੱਚਿਆਂ ਨੂੰ ਖੇਡਣ ਦੇ ਨਾਲ ਨਾਲ ਤੇ ਜੇ ਬੱਚਿਆਂ ਨੂੰ ਇਹ ਖੁਰਾਕਾਂ ਦੀ ਲੋੜ ਵੀ ਹੁੰਦੀ ਹੈ ਹਨਾ, ਤੇ ਉਹਦੇ 'ਚ ਕਰਕੇ ਇਹ ਬੱਚਿਆਂ ਨੂੰ ਇਹਨਾਂ ਦਾ ਸਹਿਯੋਗ ਜ਼ਰੂਰ, ਇਹਨਾਂ ਬੱਚਿਆਂ ਦਾ ਸਹਿਯੋਗ ਕਰਨ, ਜੋ ਕੋਈ ਖੁਰਾਕ ਲੋੜੀਂਦੀ ਹੈ ਇਹਨਾਂ ਬੱਚਿਆਂ ਨੂੰ ਤੇ ਹੋਰ ਵੀ ਜੋ ਸਹਿਯੋਗ ਲੋੜੀਂਦਾ, ਕਿਉਂਕਿ ਇੱਕ ਬਹੁਤ ਵੱਡਾ ਉਪਰਾਲਾ ਇੱਥੇ ਹੋ ਰਿਹਾ ਜਿਹੜਾ, ਕਿਉਂਕਿ ਇਹ ਬੱਚੇ ਆ ਜਿਹੜੇ ਗਰਾਊਂਡਾਂ 'ਚ ਜਦੋਂ ਕੋਈ ਜ਼ੋਰ ਅਜ਼ਮਾਈ ਕਰਨੀ ਹੁੰਦੀ ਆ ਤਾਂ ਉਦੋਂ ਉਹਨਾਂ ਨੂੰ ਖੁਰਾਕ ਦੀ ਲੋੜ ਵੀ ਹੁੰਦੀ ਹੈ, ਸੋ ਖੁਰਾਕਾਂ ਦੀ ਵੀ ਲੋੜ ਆ, ਤਾਂ ਕਰਕੇ ਸੋ ਇਹ ਉਪਰਾਲਾ ਜਿਹੜੇ ਅਮਨਦੀਪ ਕਰ ਰਹੇ ਆ, ਅਸੀਂ ਵਧਾਈ ਦਿੰਦੇ ਇਹਨਾਂ ਨੂੰ ਤੇ ਵਾਹਿਗੁਰੂ ਇਹਨਾਂ ਨੂੰ ਤੇ ਇਹਨਾਂ ਬੱਚਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਦੁਬਾਰਾ।
ਤਾਂ ਤੁਸੀਂ ਦੇਖ ਰਹੇ ਹੋ Sajanpunjabi TV ਤੋਂ ਗੁਰਨੈਲ ਸਾਜਨ ਦਿਉਣ ਦੀ ਰਿਪੋਰਟ। ਧੰਨਵਾਦ ਜੀ।